ਬਹੁਤ ਹੀ ਜ਼ੋਰ ਪੈ ਗਿਆ ਹੜ੍ਹਾਂ ਦਾ ਪੰਜਾਬ 'ਚ, ਥਾਂ ਥਾਂ ਹੜ੍ਹ ਆ ਗਏ। ਦੂਜੇ ਪਾਸੇ ਜ਼ੋਰ ਪੈ ਗਿਆ, ਸਾਡੀਆਂ ਸੰਸਥਾ ਬਹੁਤ ਮੂਹਰੇ ਆ ਗਈਆਂ, ਬਹੁਤ ਵਧੀਆ, ਆਉਣੀ ਵੀ ਚਾਹੀਦੀਆਂ, ਬਹੁਤ ਸੰਗਤ ਮੂਹਰੇ ਆਈ। ਤਾਂ ਤੀਜੇ ਪਾਸੇ ਬਹੁਤ ਸਾਡੇ ਦਾਨੀ ਪੰਜਾਬੀ, ਜਿਹੜੇ ਸਾਡੇ ਭੈਣ ਭਰਾ ਦੁਨੀਆ ਵਿੱਚ ਆ, ਪੰਜਾਬ ਬਹੁਤ ਦਾਨੀ ਆ, ਉਹਨਾਂ ਨੇ ਕੁਛ ਨਹੀਂ ਦੇਖਿਆ, ਦਾਨ ਬਹੁਤ ਦਾਨ ਕੀਤਾ। Khalsa Aid ਨੂੰ ਵੀ, ਹੋਰ ਸੰਸਥਾ ਨੂੰ ਵੀ ਕੀਤਾ, ਬਹੁਤ ਦਾਨ ਕੀਤਾ। ਚੌਥੇ ਪਾਸਿਓਂ ਆ ਗਏ ਸਿੰਗਰ, ਆ ਗਏ ਬਹੁਤ ਤਰ੍ਹਾਂ ਦੇ, ਉਹਨੇ ਆ ਕੇ ਆਪਣੇ ਵੱਲੋਂ 100 ਟਰੈਕਟਰ, 100 ਘਰ, 1000 ਟਰੈਕਟਰ, 5000 ਟਰੈਕਟਰ ਪਾਣੀ, ਬਹੁਤ ਹੀ ਜਿੱਦਾਂ ਵੀ ਕਹਿ ਲਓ ਵਧੀਆ ਤੌਰ 'ਤੇ ਆਪਣੀ ਅਨਾਉਂਸਮੈਂਟ ਕਰ ਦਿੱਤੀ। ਪਰ ਇਹਦੇ ਵਿੱਚ ਮੈਂ ਵੀ ਕਹਿਣਾ ਚਾਹੁੰਦਾ, ਸਾਡੇ ਵਿੱਚ ਇਹ ਵੀ ਸਾਨੂੰ ਖਬਰਾਂ ਮਿਲੀਆਂ ਬਹੁਤ ਥਾਂ ਤੋਂ, ਕਈ ਵਾਰੀ ਕਈ ਬੰਦੇ ਆਉਂਦੇ ਪਏ, ਕਹਿੰਦੇ ਅਸੀਂ Khalsa Aid ਨਾਲ ਹੀ ਆ, ਸਾਨੂੰ ਦੇ ਦਿਓ ਸਾਰਾ ਕੁਛ। Khalsa Aid ਬਸ Khalsa Aid ਹੀ ਆ, ਸਾਡੀ ਕੋਈ ਹੋਰ ਜਥੇਬੰਦੀ ਹੈ ਨਹੀਂ। ਇਹ ਜਿਹੜੀ ਜਾਣਕਾਰੀ ਆ ਭਈ ਜਦੋਂ ਤੁਸੀਂ ਦਾਨ ਦਿੰਦੇ ਆ, ਤੁਸੀਂ Khalsa ਨੂੰ ਜਦੋਂ ਦਾਨ ਦਿੰਦੇ ਆ, ਇਹ ਵੱਡੀ ਸਾਡੀ ਜ਼ਿੰਮੇਵਾਰੀ ਹੁੰਦੀ ਆ, ਇਹ ਦਾਨ ਅਸੀਂ ਕਿੱਦਾਂ ਖਰਚਣਾ, ਕਿੱਥੇ ਖਰਚਣਾ। ਅਸੀਂ ਹੁਣ ਮੁੜ ਕੇ ਫੇਰ ਜਿਹੜਾ ਦਾਨ ਆ, ਉਹ ਅਸੀਂ ਇੱਕ ਪਾਸੇ ਜਿਹੜਾ ਹੜ੍ਹ ਦਾ ਦਾਨ ਆ ਨਾ, ਤੁਸੀਂ ਦਿੱਤੇ ਡੋਨੇਸ਼ਨ, ਉਹ ਅਸੀਂ ਇੱਕ ਪਾਸੇ ਸਾਰੇ ਸਾਰੇ ਥਾਂ ਤਾਂ ਅਸੀਂ ਲਿਖਿਆ ਵੀ ਇਹ ਇੱਕ ਪਾਸੇ ਰੱਖਾਂਗੇ, ਇਹਦਾ ਸਾਰਾ ਦੱਸਾਂਗੇ ਕਿੰਨਾ ਆਇਆ ਪੰਜਾਬ ਦਾ। ਤੇ ਮੈਂ ਇਹ ਸਾਰੀਆਂ ਬੇਨਤੀਆਂ ਕੀਤੀਆਂ ਸੰਸਥਾ ਨੂੰ ਵੀ ਇਹ ਸਾਰਾ ਦਿਖਾ ਲਓ ਆਪਣਾ ਵੀ ਕਿੰਨਾ ਆਇਆ। ਸਾਡੇ ਨਿੱਕੇ ਜਿਹੜੇ ਹੈਗੇ ਆ ਹੇਮਕੁੰਟ ਫਾਊਂਡੇਸ਼ਨ ਵਾਲੇ ਵੀ ਕੰਮ, ਉਹਨੇ ਦੱਸਿਆ ਮੈਨੂੰ ਭਈ ਭਾਈ ਇੰਨੇ ਆਏ ਆ। ਮੈਂ ਕਿਹਾ ਠੀਕ ਆ, ਵਧੀਆ, ਮਾੜਾ ਜਿਹਾ ਦੱਸੋ ਵੀ ਸੰਗਤ ਨੂੰ, ਖੁੱਲ੍ਹੇ ਤਰ੍ਹਾਂ ਦੱਸਿਆ ਉਹਨਾਂ ਨੇ। ਪਰ ਕਈ ਹੈਗੇ ਆ, ਤੁਹਾਨੂੰ ਪਤਾ ਕਈ ਬੰਦੇ ਨੀਤ ਮਾੜੀ ਆ, ਬਸ ਪੈਸੇ ਪੈਸੇ, ਬਸ ਜ਼ੋਰ ਲੱਗ ਗਿਆ, ਇੱਕ ਪਾਸੇ ਹੜ੍ਹ ਆ ਗਿਆ, ਦੂਜੇ ਪਾਸੇ ਜ਼ੋਰ ਲੱਗ ਗਿਆ ਭਈ ਬਸ ਪੈਸੇ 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 ਦੀ ਲੋੜ ਹੁੰਦੀ ਸੇਵਾ ਕਰਨ ਦੀ। ਪਰ ਜਿਹੜੇ ਪੈਸੇ ਤੁਸੀਂ ਸਾਨੂੰ Khalsa Aid ਦਿੰਦੇ ਆ, ਉਹ ਸਾਡੀ ਜ਼ਿੰਮੇਵਾਰੀ ਆ, ਬਿਲਕੁਲ ਉਹ ਜ਼ਿੰਮੇਵਾਰੀ ਅਸੀਂ ਨਿਭਾਵਾਂਗੇ। ਸਾਡੀ ਸੰਸਥਾ ਗਲੋਬਲ ਆ, ਦੁਨੀਆ ਤੌਰ 'ਤੇ ਜਿੱਥੇ ਮਰਜ਼ੀ ਹੋਵੇ ਪ੍ਰੋਬਲਮ ਉੱਥੇ ਸੇਵਾ ਕਰੀ। ਸਾਡਾ ਐਕਸਪੀਰੀਅੰਸ, ਤਜਰਬਾ, ਬਹੁਤ ਔਖੇ ਥਾਂ 'ਤੇ ਜਾ ਕੇ ਸੇਵਾ ਕਰਨੀ, ਕਿੱਦਾਂ ਕਰਨੀ, ਕਿੱਦਾਂ ਪੈਸੇ ਰੱਖਣਾ, ਹਿਸਾਬ ਕਿਤਾਬ, ਉਹ ਸਾਡੀ ਬਹੁਤ ਵੱਡੀ ਜ਼ਿੰਮੇਵਾਰੀ ਹੈ। ਨਹੀਂ ਤੁਹਾਨੂੰ ਸਰਕਾਰ ਬੰਦ ਕਰ ਦਿੰਦੀ ਇੱਥੇ ਯੂਕੇ ਵਿੱਚ। ਹੁਣ ਜਿੱਥੇ ਤੁਸੀਂ ਪੰਜਾਬ ਦੇ ਵਿੱਚ Khalsa Aid ਰਸੀਦਾਂ ਕੱਟੀਆਂ, Khalsa Aid ਤੁਹਾਨੂੰ ਰਸੀਦ ਮਿਲੀ ਆ, Khalsa Aid ਤੁਹਾਨੂੰ ਦਾਨ ਦਿੱਤਾ, ਉਹ Khalsa Aid ਦੀ ਜ਼ਿੰਮੇਵਾਰੀ ਆ, ਉਹ ਅਸੀਂ ਜ਼ਿੰਮੇਵਾਰੀ ਨਿਭਾਵਾਂਗੇ। ਦੇਖੋ, ਉਹੀ ਮੈਂ ਕਹਿੰਦਾ, ਮੈਂ ਵੀ ਹੁਣ 56 ਸਾਲ ਦਾ ਹੋ ਗਿਆ, ਇੱਧਰ ਸਾਡੇ 26 ਸਾਲ ਦੀ ਸਾਡਾ ਤਜਰਬਾ, ਜਿੱਦਾਂ ਪਹਿਲਾਂ ਤੁਹਾਡੇ ਸਾਹਮਣੇ ਉੱਦਾਂ ਹੀ ਅਸੀਂ ਹਾਂ। ਨਾ ਕੋਈ ਅਮੀਰ ਬਣੇ, ਨਾ ਕੋਈ ਇੱਥੇ ਬਾਬੇ ਬਣੇ, ਨਾ ਕੋਈ ਅਸੀਂ ਆਪਣੇ ਨੂੰ ਜ਼ਿਆਦਾ ਸਮਝਿਆ ਵੱਡਾ। ਅਸੀਂ ਬਿਲਕੁਲ ਸਮਝਦੇ ਹਰ ਵਾਰੀ ਪਈ ਅਸੀਂ ਇੱਕ ਮਕਸਦ ਦੇ ਤੁਹਾਡੇ ਸਾਹਮਣੇ ਖੜ੍ਹੇ ਹਾਂ।
ਨਾ ਕੋਈ ਜ਼ਿਆਦਾ ਚਮਕਦੇ ਆ ਕੇ ਜਾਂ ਕੋਈ ਚਮਕਾਉਣ ਦੀ ਲੋੜ ਆ, ਕਿਉਂਕਿ ਸਾਨੂੰ ਪਤਾ ਪਈ ਜਿਹੜੀ ਸੰਗਤ ਆ, ਸੰਗਤ ਪਹਿਲਾਂ ਬਹੁਤ ਦੁਖੀ ਹੋਈ ਹੈ ਦਾਨ ਦੇ ਦੇ ਕੇ, ਪਤਾ ਨਹੀਂ ਕਿੱਥੇ ਜਾਏ। ਹੁਣ ਵੀ ਮੈਨੂੰ ਮੇਰੀ ਮੀਟਿੰਗ ਹੋਈ ਸੀ ਦੋ ਤਿੰਨ ਭਾਈ ਸਾਹਿਬ ਨਾਲ, ਜਿਹਨਾਂ ਭਾਈਆਂ ਸਾਹਿਬ ਨੇ ਜਿਹੜੇ ਪਈ ਪੰਜਾਬ ਦਾਨ ਦਿੱਤੇ ਆ, ਉਹ ਕਹਿੰਦੇ ਵੀ ਤੁਹਾਡੇ ਨਾਲ ਸੇਵਾ ਕਰਨੀ ਆ। ਇਹ ਮੇਰਾ ਮੈਸੇਜ ਵਿੱਚ ਨਿਕਲਿਆ ਜਾਣਕਾਰੀ ਦਾ। ਜੇ ਜਿੱਥੇ ਸਾਨੂੰ ਤੁਸੀਂ ਦਾਨ ਦਿੱਤਾ, ਉਹ ਸਾਡੀ ਜ਼ਿੰਮੇਵਾਰੀ। ਜੇ ਤੁਸੀਂ ਕਿਸੇ ਹੋਰ ਦਿੱਤਾ ਜਥੇਬੰਦੀ ਨੂੰ, ਉਹ ਉਹਨਾਂ ਨੂੰ ਪੁੱਛੋ, ਉਹਨਾਂ ਦੀ ਰਿਸਪੌਂਸਿਬਿਲਿਟੀ ਜ਼ਿੰਮੇਵਾਰੀ ਆ, ਉਹਨਾਂ ਨੂੰ ਪੁੱਛੋ। ਹੁਣ ਪੁੱਛੋ, 3 ਮਹੀਨੇ ਪੁੱਛੋ, 6 ਮਹੀਨੇ ਪੁੱਛੋ। ਤੇ ਅਸੀਂ ਇਹ ਵੀ ਕਹਿਣਾ ਚਾਹੁੰਦੇ, ਜੇ ਸਾਡੇ ਬਿਜ਼ਨਸਮੈਨ ਫਰੈਂਡ ਜਿਹੜੇ ਸਾਡੇ ਪੰਜਾਬ ਦੇ ਵੱਡੇ ਵੱਡੇ ਬਿਜ਼ਨਸਮੈਨ ਆ, ਹੁਣ ਇੱਕਦਮ ਪੈਸੇ ਦੇਈ ਜਾਣੇ ਦੇਈ ਜਾਣੇ, ਤੁਹਾਡਾ ਬਹੁਤ ਧੰਨਵਾਦ ਦੇਣਾ, ਪਰ ਤੁਸੀਂ ਇੱਦਾਂ ਵੀ ਸੋਚੋ, ਜਿੱਦਾਂ Khalsa Aid ਹੈਗੀ ਇੰਡੀਆ ਵਿੱਚ ਹੈਗੀ, ਅਸੀਂ ਹੈਗੇ, ਸਾਡਾ ਵੈਬਸਾਈਟ ਹੈਗੀ Khalsa Aid ਦੀ, ਸਾਡੀ ਪਟਿਆਲਾ ਟੀਮ ਹੈਗੀ ਆ, ਸਾਡੇ ਅੰਮ੍ਰਿਤਸਰ ਹੈਗੀ ਹੁਣ, ਤਾਂ ਇੱਥੇ ਵੀ ਜਾਣਕਾਰੀ ਲੈ ਸਕਦੇ ਆ। ਤੁਸੀਂ ਇੱਦਾਂ ਕਰੋ, ਤੁਸੀਂ ਹੁਣ ਮਾਇਆ ਸਾਡੇ ਬੈਂਕ ਅਕਾਊਂਟ ਨਾ ਪਾਓ। ਜੇ ਤੁਸੀਂ ਬਿਜ਼ਨਸਮੈਨ ਆ, ਜੇ ਤੁਸੀਂ ਕਹਿਣਾ ਵੀ 50 ਲੱਖ ਦੇਣੇ, 20 ਲੱਖ ਦੇਣੇ, 5 ਲੱਖ ਦੇਣੇ, ਤੁਸੀਂ ਇੱਕ ਸਾਨੂੰ ਲਿਖ ਕੇ ਦੇ ਦਿਓ ਭਈ ਮੇਰਾ ਬਜਟ ਅਗਲੇ ਸਾਲ ਦਾ ਮੈਂ 5 ਲੱਖ ਦੇਣਾ ਚਾਹੁੰਦਾ। ਉਹ ਜਿਹੜੀਆਂ ਚੀਜ਼ਾਂ ਸਾਨੂੰ ਚਾਹੀਦੀਆਂ, ਸਾਡਾ 1-2 ਸਾਲ ਲੱਗੂ ਘੱਟ ਤੋਂ ਘੱਟ ਸੇਵਾ ਕਰਦਿਆਂ ਦਾ। ਅਸੀਂ ਤੁਹਾਨੂੰ ਕੰਟੈਕਟ ਰੱਖਾਂਗੇ ਵੀ ਆਹ ਚਾਹੀਦਾ, ਟਰੈਕਟਰ ਚਾਹੀਦਾ, ਇੱਥੇ ਗੱਡਾ ਚਾਹੀਦਾ, ਇੱਥੇ ਆਹ ਚੀਜ਼ ਮੋਟਰ ਚਾਹੀਦੀ, ਇੱਥੇ ਨਲਕਾ ਚਾਹੀਦਾ। ਤੁਹਾਨੂੰ ਹਰ ਹਫ਼ਤੇ 2 ਹਫ਼ਤੇ ਲਿਸਟ ਦੇਵਾਂਗੇ। ਤੁਸੀਂ ਉਹ ਖਰੀਦ ਕੇ ਸਾਡੇ ਨਾਲ ਆਓ ਤੇ ਆਪਣੀ ਹੱਥੀਂ ਦਿਓ ਜਿੱਥੇ ਲਾਉਣੀ ਆ ਉਹ ਮੋਟਰ ਲਾਉਣੀ, ਜਿੱਥੇ ਨਲਕਾ ਲਾਉਣਾ। ਕਿਉਂਕਿ ਅਸੀਂ ਨਹੀਂ ਕਹਿੰਦੇ ਵੀ ਸਾਨੂੰ ਘੜੀ, ਅਸੀਂ ਬਿਜ਼ਨਸ ਨੂੰ ਕਹਿੰਦੇ ਤੁਸੀਂ ਜਦੋਂ ਪੈਸੇ ਦਿੰਦੇ ਆ, ਤੁਸੀਂ ਤਾਂ ਆਪਣੇ ਪਿਆਰ ਵੱਲ ਦਿੰਦੇ ਆ। ਕਈ ਸੰਸਥਾ ਫਿਰ ਚੁੱਪ ਕਰਕੇ ਦੂਜੇ ਪਾਸੇ ਹੋ ਜਾਂਦੇ। ਮੈਂ ਹੁਣ ਵੀ ਇਹ ਹੋਊਗਾ, ਮੈਂ ਗਾਰੰਟੀ ਕਰਦਾ। ਤੇ ਜਿਹੜੇ ਸਾਡੇ ਭੈਣ ਭਰਾ ਬਿਜ਼ਨਸਮੈਨ, ਉਹਨਾਂ ਸਪੈਸ਼ਲੀ ਬਿਜ਼ਨਸਮੈਨ, ਤੁਸੀਂ ਜ਼ਿਆਦਾ ਮਾਇਆ ਦੇਣਾ ਚਾਹੁੰਦੇ, ਸਾਨੂੰ ਇੱਕ ਧੇਲਾ ਨਾ ਸਾਡੀ ਬੈਂਕ 'ਚ ਇਸ ਵੇਲੇ ਪਾਓ। ਸਾਨੂੰ ਦੱਸੋ ਤੁਹਾਡਾ ਬਜਟ ਕੀ ਆ, ਸੰਗਤ ਸਾਡੇ ਪੈਸੇ ਪਾ ਰਹੀ ਆ, ਬਿਜ਼ਨਸ ਲੋਕ ਜਿਹੜੇ ਸਾਨੂੰ ਦੱਸਣ ਕਿੰਨਾ, 5 ਲੱਖ, 10 ਲੱਖ, 20 ਲੱਖ, ਉਹਦਾ ਤੁਸੀਂ ਇਹ ਸਾਨੂੰ ਉਡੀਕੋ। ਅਸੀਂ ਕਹਾਂਗੇ ਆਹ ਪਿੰਡ ਦੇ ਵਿੱਚ ਆਹ ਕਮੀਆਂ ਆ, ਆਹ ਪਿੰਡ 'ਚ 10 ਮੱਝਾਂ ਚਾਹੀਦੀਆਂ, ਆਹ ਪਿੰਡ 'ਚ 20 ਟਰੈਕਟਰ ਚਾਹੀਦੇ, ਆਹ ਪਿੰਡ ਦੇ ਵਿੱਚ ਫਰਨੀਚਰ ਚਾਹੀਦਾ ਗਰੀਬਾਂ ਲਈ। ਉਹ ਅਸੀਂ ਤੁਹਾਨੂੰ ਦੱਸਾਂਗੇ। ਤੁਸੀਂ ਜਾ ਕੇ ਖਰੀਦੋ ਸਮਾਨ, ਆਪਣੇ ਬੰਦੇ ਭੇਜੋ ਖਰੀਦਣ ਨੂੰ। ਇਹਦੇ ਵਿੱਚ ਸਾਡੀ ਕੋਈ ਰਸੀਦਾਂ ਦੀ ਹੇਰਾ ਫੇਰੀ ਨਹੀਂ ਹੋਊਗੀ। ਤੁਹਾਨੂੰ ਪਤਾ ਵੀ ਅੱਜ ਕੱਲ੍ਹ ਕੀ ਹੋਰ ਨਾ ਕਈ ਵਾਰੀ ਤੁਸੀਂ ਤੁਹਾਨੂੰ ਲੈ ਕੇ ਜਾਵਾਂਗੇ, ਤੁਸੀਂ ਉਹ ਪਿੰਡ ਜਾ ਕੇ ਸਰਪੰਚ ਆ, ਪੰਚਾਇਤ ਆ, ਉਹ ਨਾਲ ਖੜ੍ਹੇ ਹੋ ਕੇ ਉਹ ਸਿੱਧਾ ਦੇਵੋ, ਉਹ ਤੁਹਾਡੇ ਸਾਹਮਣੇ ਦੇਊਗਾ ਵੀ ਤੁਸੀਂ ਕੀ ਕੀਤਾ। ਮੈਂ ਉਹਨੂੰ ਵੀ ਕਹਿੰਦਾ ਜਿਹੜੇ ਸਾਡੇ ਝੂਠ ਬੋਲ ਕੇ ਕਹੀ ਜਾਂਦੇ ਆ ਅਸੀਂ Khalsa Aid ਨਾਲ, ਸਾਨੂੰ ਦੇ ਦਿਓ, ਸਾਨੂੰ ਪਤਾ ਤੁਸੀਂ ਕੀ ਕਰ ਰਹੇ ਹੋ। ਜਿਹੜੇ ਥੋੜ੍ਹੇ ਬੰਦੇ ਪੰਜਾਬ 'ਚ, ਤੁਸੀਂ ਤਾਂ ਬਿਲਕੁਲ ਹੀ ਬੇੜਾ ਗਰਕਾ ਤਾ ਇੰਨਾ ਝੂਠ ਬੋਲ ਕੇ ਲੋਕਾਂ ਦੇ ਦਾਨ ਲੈਣ ਤੋਂ।
ਇੰਨਾ ਨੀਵੇਂ ਬੰਦੇ ਹੋ ਗਏ, ਸਾਡਾ ਨਾਂ ਲੈ ਕੇ ਪੈਸੇ ਇਕੱਠੇ ਕਰੇ। ਅਸੀਂ ਨਹੀਂ ਕਿਸੇ ਦੇ ਨਾਂ ਦੇ, ਅਸੀਂ ਕਹਿੰਦੇ ਜਿਹੜਾ ਦੇਣਾ ਦੇ ਦਿਓ, ਪਰ ਜੇ ਸਾਨੂੰ ਕੋਈ ਜਿਹੜੇ ਭੈਣ ਭਰਾ ਤੁਸੀਂ ਆ, ਤੁਸੀਂ ਸਾਨੂੰ ਦਾਨ ਦੇ ਰਹੇ ਆ, ਸਾਡੀ ਪਰਸਨਲ ਜ਼ਿੰਮੇਵਾਰੀ ਆ, ਅਸੀਂ ਨਿਭਾਵਾਂਗੇ, ਅਸੀਂ ਤੁਹਾਨੂੰ ਦੱਸਾਂਗੇ। ਜੇ ਤੁਹਾਡਾ ਦਾਨ ਕਿਤੇ ਹੋਰ ਪਾਸੇ ਗਿਆ, ਤੁਸੀਂ ਉਹਨਾਂ ਨੂੰ ਪੁੱਛੋ ਜਾ ਕੇ, ਇੰਨੇ ਪੈਸੇ ਇਕੱਠੇ ਹੋਏ ਸੀਗੇ, ਆਪਣੀਆਂ ਬੈਂਕ ਸਟੇਟਮੈਂਟ ਦਿਖਾ ਲਓ, ਆਪਣੇ ਪੈਸੇ ਕਿੰਨੇ ਇਕੱਠੇ ਹੋਏ ਦਿਖਾ ਲਓ। ਕੋਈ ਜ਼ਿਆਦਾਤਰ ਹਰ ਚੱਜ ਚੱਲਦੀ ਆ। ਮੈਨੂੰ ਇਹ ਪਤਾ ਕਈ ਵਾਰੀ ਕਿੰਨੇ ਬੈਂਕਾਂ ਨੂੰ ਖੋਲ੍ਹ ਲੈਂਦੇ ਆ ਵੀ ਥਾਂ ਥਾਂ ਪੈਸੇ ਚੱਲ ਜਾਂਦੇ। ਪੈਸੇ ਜਿਹੜੀ ਨੀਤ ਮਾੜੀ ਹੁੰਦੀ ਨਾ, ਉਹ ਦੂਰੋਂ ਦਿਸ ਜਾਂਦੀ ਆ। ਜੇ ਤੁਸੀਂ ਦਿਲੋਂ ਖੁੱਲ੍ਹੋ ਕਰੋ, ਖੁੱਲ੍ਹੇ ਸੇਵਾ ਕਰੋ। ਹੁਣ ਕਹਿ ਲਓ ਭਈ ਮੈਂ ਅੱਜ ਤੁਹਾਨੂੰ ਟੋਟਲ ਦੇਣਾ ਸੀਗਾ, ਅੱਜ ਇੱਥੇ ਵੱਜ ਗਏ ਆ 3:30, 4 ਵੱਜਣ ਲੱਗੇ ਆ। ਮੈਂ ਹੁਣ ਗੱਲ ਕਰੂੰਗਾ ਰਾਤ ਨੂੰ, ਕੱਲ੍ਹ ਤੱਕ ਦੇ ਪਾਸ ਤੁਹਾਨੂੰ ਜ਼ਰੂਰ ਦੇਵਾਂਗੇ ਸਾਡੇ ਦੁਨੀਆ 'ਚ ਕਿੰਨੇ ਇਕੱਠੇ ਹੋਏ ਆ, ਕਿਉਂਕਿ ਪੰਜਾਬ ਨੂੰ ਕਰੋੜਾਂ ਤੋਂ ਕਰੋੜਾਂ ਤੋਂ ਕਰੋੜਾਂ ਤੋਂ ਕਰੋੜਾਂ ਚਾਹੀਦੇ ਪੈਸੇ ਇਸ ਵੇਲੇ ਉਹਨਾਂ ਨੂੰ ਖੜ੍ਹੇ ਕਰਨ ਨੂੰ। ਜਿਹੜੇ ਪੈਸੇ ਇਕੱਠੇ ਕਰਨੇ ਸਾਰੇ ਸੌਖੇ ਆ। ਸੋ ਤੁਹਾਡਾ ਬਹੁਤ ਧੰਨਵਾਦ। ਮੈਂ ਮੁੜ ਕੇ ਫੇਰ ਰਿਪੀਟ ਕਰਦਾ, ਜੇ ਸਾਡੇ ਭੈਣ ਭਰਾ ਬਿਜ਼ਨਸਮੈਨ ਆ, ਜਿਹੜੇ ਬਿਜ਼ਨਸਮੈਨ ਆ, ਜੇ ਤੁਸੀਂ Khalsa Aid ਨੂੰ ਜਾਂ ਪੰਜਾਬ ਨੂੰ ਕੋਈ ਦਾਨ ਦੇਣਾ ਚਾਹੁੰਦੇ ਆ, ਤੁਸੀਂ ਦਾਨ ਸਾਡੇ ਜਿਹੜੇ 10, 5 ਕਰੋੜ ਜਿਹੜੇ ਖਰਚੇ, ਤੁਸੀਂ ਚਿੱਠੀ ਲਿਖ ਕੇ ਦੇ ਦਿਓ ਵੀ ਇਸ ਸਾਲ ਦੇ ਵਿੱਚ ਅਸੀਂ ਤੁਹਾਨੂੰ 5 ਲੱਖ, 10 ਲੱਖ, 5 ਕਰੋੜ ਜਿੰਨਾ ਦੇਣਾ ਦਓਗੇ, ਉਹ ਤੁਹਾਨੂੰ ਅਸੀਂ, ਤੁਸੀਂ ਖਰੀਦ ਕੇ ਸਾਨੂੰ ਸਮਾਨ ਦਿਓ, ਤੁਹਾਨੂੰ ਅਸੀਂ ਲਿਸਟਾਂ ਦੇਵਾਂਗੇ ਵੀ ਆਹ ਪਿੰਡ 'ਚ ਆਹ ਚਾਹੀਦਾ, ਆਹ ਡਿਸਟ੍ਰਿਕਟ 'ਚ ਆਹ ਚਾਹੀਦਾ। ਆਪਣੇ ਬੰਦੇ ਭੇਜੋ ਸਮਾਨ ਲੈ ਕੇ ਵੰਡਣ ਲਈ, ਮੱਝਾਂ ਹੋਣ ਜਮਾੜੀ, ਕਿਉਂਕਿ ਅੱਜ ਕੰਮ ਨਹੀਂ ਮੁੱਕਣਾ, ਨਾ ਇਹ ਕੰਮ ਕੱਲ੍ਹ ਨੂੰ, ਨਾ ਪਰਸੋਂ ਨੂੰ, ਅਗਲੇ ਹਫ਼ਤੇ, ਅਗਲੇ ਮਹੀਨੇ, ਇਹ ਕੰਮ ਚੱਲੀ ਜਾਣਾ। ਰੇਸ ਨਹੀਂ ਗੀ ਇਹ, ਸਬਰ ਦੀ ਗੱਲ ਆ। ਦੇਖ ਕੇ ਸਾਰਾ ਦੇਖਣ ਆਲੇ ਦੁਆਲੇ ਕੌਣ ਪੈਸੇ ਮੰਗਦਾ, ਕੀ ਲੋੜ ਆ, ਕਿੱਥੇ ਜਥੇਬੰਦੀਆਂ ਖੜ੍ਹੀਆਂ, ਕਿੱਥੇ ਅਸੀਂ ਜਿਹੜੇ ਯੂਥ ਗਰੁੱਪ ਪੰਜਾਬ ਦੇ ਬਹੁਤ ਬਹੁਤ ਵਧੀਆ ਸੇਵਾ ਗਰੁੱਪ, ਕਿੱਦਾਂ ਉਹਨਾਂ ਇਕੱਠੇ ਸੇਵਾ ਕਰ ਸਕਦੇ। ਜਿਨ੍ਹਾਂ ਦੇ ਸਾਡੇ ਵੀ, ਮੈਂ ਵੀ ਕਹਿੰਦਾ ਆਪਣੇ ਜਥੇਬੰਦੀ ਵਾਲਿਆਂ ਨੂੰ ਕਹਿੰਦਾ, ਸਾਰਿਆਂ ਨੂੰ ਕਹਿੰਦਾ, ਜੇ ਤੁਹਾਡੇ Warehouse ਆ ਖੁੱਲ੍ਹੇ ਪੰਜਾਬ ਦੇ, ਉਹ ਖਾਲੀ ਕਰ ਦਿਓ। ਤੁਹਾਨੂੰ ਲੋਕਾਂ ਨੇ ਦਿੱਤਾ ਸਮਾਨ ਵੰਡਣ ਨੂੰ ਮੋਹਰੇ, ਵੱਡੇ ਵੱਡੇ ਗੋਡਾਊਨ Warehouse ਬਣਾਉਣ ਨੂੰ ਨਹੀਂ। ਮੇਰੀ ਟੀਮ ਨੂੰ ਇਹ ਮੈਸੇਜ ਆ, ਟਰੱਕ ਭਰ ਭਰ ਕੇ ਪਿੰਡ ਪਹੁੰਚ ਜਾਓ, ਜੇ ਕੋਈ ਖਾਣਾ ਪੀਣਾ ਦਿੱਤਾ, ਖਾਣਾ ਖਰਾਬ ਨਾ ਹੋਵੇ। ਇਹਦੇ ਵਿੱਚ ਇਹ ਨਹੀਂ ਭਈ ਤੇਰਾ ਮੇਰਾ ਕੁਛ ਨਹੀਂ ਇਹਦੇ ਵਿੱਚ। ਸੋ ਸਾਡੀ ਜਿਹੜਾ ਦਾਨ ਤੁਸੀਂ ਸਾਨੂੰ ਦਿੰਦੇ, ਸਾਡੀ ਜ਼ਿੰਮੇਵਾਰੀ ਆ, ਅਸੀਂ ਨਿਭਾਵਾਂਗੇ। ਜੇ ਤੁਸੀਂ ਕਿਸੇ ਹੋਰ ਜਥੇਬੰਦੀ ਨੂੰ ਪੁੱਛਦੇ ਆ, ਤੁਸੀਂ ਉਹਨੂੰ ਜਾ ਕੇ ਪੁੱਛੋ। ਸਾਨੂੰ ਇਹ ਪਤਾ ਬਹੁਤ ਜਥੇਬੰਦੀਆਂ ਚੰਗਾ ਕੰਮ ਵੀ ਕਰਦੀਆਂ, ਸਾਨੂੰ ਮਿਲੀਆਂ, ਸਾਡੀਆਂ ਕੱਲ੍ਹ ਪਰਸੋਂ ਮੀਟਿੰਗ ਵੀ ਉਹਨਾਂ ਹੋਈਆਂ ਤੇ ਅਸੀਂ ਉਹਦੀ ਗੱਲ ਵੀ ਕਰਾਂਗੇ, ਕਿਉਂਕਿ ਅਸੀਂ ਕਹਿੰਦੇ ਇੱਕ ਪੂਲ ਬਣਾਈਏ। ਸੋ ਤੁਹਾਡਾ ਬਹੁਤ ਧੰਨਵਾਦ, ਸਪੋਰਟ ਕਰੀ ਜਾਓ, ਪਿਆਰ ਦੇਈ ਜਾਓ। ਜੋ ਕੁਛ ਅਸੀਂ ਕਰਦਾ ਕਰਾਂਗੇ, ਪਰ ਜਿੱਦਾਂ ਮੈਂ ਕਿਹਾ, ਇਹ ਅੱਜ ਦੀ ਗੱਲ ਨਹੀਂ ਗੀ, ਨਾ ਕੱਲ੍ਹ ਦੀ, ਇਹ ਕੰਮ ਚੱਲਣਾ ਲੌਂਗ ਟਰਮ ਤੇ।
ਸੋ ਤੁਹਾਡਾ ਬਹੁਤ ਧੰਨਵਾਦ, ਆਪਣਾ ਖਿਆਲ ਰੱਖੋ। ਜਿਹੜੇ ਇਸ ਵੇਲੇ ਸਾਡਾ ਨਾਂ ਲੈ ਕੇ ਝੂਠ ਬੋਲ ਕੇ ਸਾਡੇ ਨਾਂ ਤੇ ਪੈਸੇ ਕਮਾਏ, ਰੱਬ ਉਹਨੂੰ ਵੀ ਬਖਸ਼ੇ, ਕਿਉਂਕਿ ਅਸੀਂ ਕਹਿੰਦੇ ਅਰਦਾਸ ਕਰੋ ਇਦਾਂ ਦੇ ਆਤਮਾ ਲਈ ਜਿਹੜੇ ਭਈ ਝੂਠ ਬੋਲਦੇ, ਘੜੀ ਘੜੀ ਝੂਠ ਬੋਲਦੇ ਦੋ ਪੈਸੇ ਲਈ, ਬੰਦੇ ਕਿੰਨੇ ਡਿੱਗ ਪੈਂਦੇ ਆ। ਅਸੀਂ ਤੁਹਾਡੇ ਨਾਲ ਖੜੇ। ਗਲਤੀਆਂ ਜੋ ਹੋਈਆਂ, ਗਲਤੀਆਂ ਹੋਣੀਆਂ ਵੀ ਆ, ਕਿਉਂਕਿ ਅਸੀਂ ਪਰਫੈਕਟ ਕੋਈ ਨਹੀਂ ਗੇ, ਪਰ ਜੇ ਅਸੀਂ ਜਾਣ ਬੁੱਝ ਕੇ ਕੋਈ ਇਦਾਂ ਕਰਦੇ, ਫਿਰ ਸਾਡੀ ਗਲਤੀ ਆ। ਹਰ ਇੱਕ ਪਿੰਡ ਜਿੱਥੇ ਵੀ ਖਾਲਸਾ ਦੀ ਲੋੜ ਹੋਵੇ, ਅਸੀਂ ਖੜੇ ਹੋਵਾਂਗੇ, ਅਸੀਂ ਸਾਰੀ ਕਾਰਵਾਈ ਕਰਾਂਗੇ। ਪਰ ਇਸ ਇੱਕ ਨਿੱਕੀ ਜਥੇਬੰਦੀ ਆ, ਇੰਨੀ ਹੈਗੀ ਵੱਡੀ ਸਿੱਖਾਂ ਦੀ, ਪਰ ਗਲੋਬਲ ਲੈਵਲ ਤੇ ਇੰਨੀ ਵੱਡੀ ਨਹੀਂ, ਪਰ ਸਾਨੂੰ ਸਾਰਿਆਂ ਦਾ ਸਾਥ ਚਾਹੀਦਾ। ਸੋ ਮੁੜ ਕੇ ਮੈਂ ਇਹ ਵੀਡੀਓ ਮੈਂ ਪਾਉਂਗਾ, ਤੁਸੀਂ ਇਹ ਵੀਡੀਓ ਪਲੀਜ਼ ਸ਼ੇਅਰ ਕਰੋ, ਟੈਗ ਕਰੋ ਲੋਕਾਂ ਨੂੰ, ਸਪੈਸ਼ਲੀ ਬਿਜ਼ਨਸ ਪੀਪਲ, ਜਿਹੜੇ ਬਿਜ਼ਨਸ ਸਾਡੇ ਇੰਡੀਆ ਵਿੱਚ, ਪੰਜਾਬ ਵਿੱਚ ਹੜ੍ਹਾਂ ਨੂੰ ਪੈਸੇ, ਸਾਡੇ ਬਹੁਤ ਸੁਪਰਸਟਾਰ ਆਏ ਆ, ਉਹਨੇ ਪੈਸੇ ਇੱਕਦਮ ਸਿੱਟ ਤੇ 20 ਲੱਖ, 30 ਲੱਖ, 5 ਕਰੋੜ, 6 ਕਰੋੜ, ਤਾਂ ਮਗਰੋਂ ਦੇਖਣਾ ਭਈ ਜਾ ਕਿੱਥੇ ਰਹੇ ਆ। ਕੰਮ ਤਾਂ ਉਹ ਹੋਣਾ, ਤੁਸੀਂ ਜੇ ਤੁਸੀਂ ਟੈਗ ਕਰ ਦਿਓ ਜਿਹੜੇ ਸਟਾਰ ਨੇ ਦਿੱਤੇ ਪੈਸੇ, ਉਹਨੂੰ ਤੁਸੀਂ ਕਹੋ ਵੀ ਜੇ ਕਿਸੇ ਵੀ ਸੁਪਰਸਟਾਰ ਨੇ, ਕਿਸੇ ਵੀ ਬਿਜ਼ਨਸ ਨੇ ਪੈਸੇ ਦੇਣੇ ਆ, ਤੁਸੀਂ ਸਾਡੇ ਨਾਲ ਇਦਾਂ ਕੰਮ ਕਰੋ ਵੀ ਤੁਸੀਂ ਹਰ ਮਹੀਨੇ ਤੁਹਾਨੂੰ ਅਸੀਂ ਇਨਵੋਇਸਾਂ ਦੇ ਸਕਦੇ, ਤੁਸੀਂ ਆਪੇ ਹੀ ਜਾਂ ਇਨਵੋਇਸਾਂ ਦੇ ਦਿਓ ਜਾਂ ਤੁਸੀਂ ਕਹਿ ਦਿਓ ਵੀ ਸਾਨੂੰ ਦੱਸੋ ਕੀ ਚਾਹੀਦਾ, ਨੈਕਸਟ ਇੱਕ ਸਾਲ ਦੇ ਵਿੱਚ ਸਾਨੂੰ ਲਿਖ ਕੇ ਦੇ ਦਿਓ ਕਿੰਨਾ ਦੇਣਾ, ਅਸੀਂ ਤੁਹਾਨੂੰ ਉਹ ਭੇਜੀ ਜਾਵਾਂਗੇ ਸਮਾਨ ਦੀ ਲਿਸਟ। ਤੁਸੀਂ ਸਾਡੇ ਨਾਲ ਰਲ ਮਿਲ ਕੇ ਪਿੰਡਾਂ 'ਚ ਆਓ, ਆਪਣੇ ਹੱਥੀਂ ਦੇਵੋ। ਸਾਡੇ ਬੈਂਕ ਅਕਾਊਂਟ ਜਮ੍ਹਾਂ ਕਰਨ ਦੀ ਲੋੜ ਨਹੀਂ ਉਸ ਵੇਲੇ। ਜਿਹੜੇ ਸਾਡੇ ਬਿਜ਼ਨਸ ਭੈਣ ਭਰਾ ਤੇ ਜਿਹੜੇ ਸਾਡੇ ਸੁਪਰਸਟਾਰ ਆ, ਬਿਜ਼ਨਸਮੈਨ ਆ, ਤੁਸੀਂ ਆਪਣੇ ਆਪ ਨੂੰ ਬਚਾ ਕੇ ਰੱਖੋ, ਕਿਉਂਕਿ ਬਹੁਤ ਤਰ੍ਹਾਂ ਦੇ ਜਿੱਦਾਂ ਪੈਸਾ ਦਿਸਦਾ, ਕੋਈ ਕੋਈ ਪੈਸੇ ਤੋਂ ਬਚਦਾ, ਪੈਸੇ ਤੇ ਡੁੱਲ ਕੇ ਬੰਦੇ ਇੰਨੇ ਬੇਈਮਾਨ ਹੋ ਜਾਂਦੇ ਆ। ਇਹ ਪੈਸੇ ਦੀ ਬਹੁਤ ਵੱਡੀ ਮਾੜੀ ਗੱਲ ਆ। ਪੈਸੇ ਦੇ ਵਿੱਚ ਤੁਸੀਂ ਆਪਣਾ ਲੈਵਲ ਰੱਖਣਾ, ਤੁਸੀਂ ਆਪਣੇ ਤਰ੍ਹਾਂ ਤੋਂ ਜਿੱਦਾਂ ਪੈਸੇ ਤੋਂ ਦੂਰ ਰਹਿਣਾ, ਜਿਹੜਾ ਭਈ ਜਿਹੜੀ ਕਹਿ ਲਓ ਭਈ ਜਿੱਦਾਂ ਇੱਕ ਕੁਰਸੀ ਹੁੰਦੀ, ਇੱਕ ਪੈਸਾ ਹੁੰਦਾ, ਉਹਨਾਂ ਬੰਦਾ ਬਿਲਕੁਲ ਹਿਲ ਜਾਂਦਾ। ਸੋ ਜਿਹੜਾ ਦੇਖਿਆ ਨਹੀਂ, ਤੁਸੀਂ ਬਚ ਕੇ ਰਹੋ। ਜਿਹੜੀਆਂ ਜਥੇਬੰਦੀਆਂ ਕੋਈ ਐਕਸਪੀਰੀਅੰਸ ਨਹੀਂਗਾ, ਕੋਈ ਕੰਮ ਨਹੀਂ ਕੀਤਾ, ਉਹਨੂੰ ਪੁੱਛੋ ਵੀ ਤੁਹਾਡਾ ਕੀ ਪਲਾਨ ਆ। ਜੇ ਕੋਈ ਨਵੀਂ ਜਥੇਬੰਦੀਆਂ ਪੰਜਾਬ ਦੇ ਸਪੈਸ਼ਲੀ ਨਿੱਕੇ ਨਿੱਕੇ ਪਿੰਡਾਂ ਵਿੱਚ ਸੇਵਾਦਾਰ ਸੇਵਾ ਕਰਦੀਆਂ, ਸਾਨੂੰ ਪੁੱਛੋ, ਅਸੀਂ ਤੁਹਾਡਾ ਸਾਥ ਦੇਵਾਂਗੇ। ਪਰ ਪੈਸੇ ਬਚ ਕੇ ਅਸੀਂ ਮਾੜੇ ਬਚ ਕੇ ਰਹੀਏ, ਕਿਉਂਕਿ ਪੈਸੇ ਵਿੱਚ ਮੈਂ ਦੇਖਦਾ, ਬਹੁਤ ਕੁਝ ਦੇਖਿਆ ਪਿਛਲੇ ਹਫ਼ਤੇ ਵਿੱਚ, ਅਸੀਂ ਚੁੱਪ ਕਰਕੇ ਦੇਖੀ ਜਾਂਦੇ ਹਾਂ, ਪਰ ਕੰਮ ਥੋੜ੍ਹਾ ਜਿਹਾ ਖਰਾਬ ਹੋ ਗਿਆ, ਕਿਉਂਕਿ ਅਸੀਂ ਸੋਚਦੇ ਨਹੀਂ ਗੇ ਭਈ ਇਹ ਸਾਰੇ ਆਈ ਜਾਂਦੇ, ਕੋਈ 5000 ਟਰੈਕਟਰ, ਕੋਈ 1000 ਟਰੈਕਟਰ, ਕੋਈ ਇਹ ਉਹ ਤੁਸੀਂ ਦੇ ਰਹੇ, ਠੀਕ ਹੈ, ਚੜ੍ਹਦੀ ਕਲਾ, ਉਹ ਜਾਣੇ ਕਿੱਥੇ? ਤੁਸੀਂ ਪਲਾਨ ਦੇਖਿਆ? ਤੁਸੀਂ ਪਿੰਡਾਂ ਦੀ ਲਿਸਟ ਦੇਖੀ ਆ? ਤੁਸੀਂ ਉਹ ਬਣ ਨਹੀਂ ਸਕਦੀ ਉਸ ਵੇਲੇ, ਉਹ ਪਾਣੀ ਖੜਾ। ਉਹ ਦਓ, ਜ਼ਰੂਰ ਦੇਵੋ, ਪਰ ਸੋਚ ਕੇ, ਬਿਲਕੁਲ ਸੋਚ ਕੇ। ਜਥੇਬੰਦੀ ਨੂੰ ਪੁੱਛੋ ਤੁਸੀਂ ਕਿੱਥੇ ਦੇਣਾ, ਸਾਨੂੰ ਦੱਸੋ। ਸਾਡੇ ਮੈਨੇਜਰ, ਸਾਡੇ ਬੰਦੇ ਤੁਹਾਡੇ ਨਾਲ ਜਾਓਗੇ, ਅਸੀਂ ਆਪ ਜਾਵਾਂਗੇ ਦੇਣ।